ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਇੱਕ ਮਿੱਕ ਹੋਈਆਂ, ਰਚੀਆਂ ਜਾਂ ਉਸ ਦੇ ਵਿੱਚ ਸਮਾ ਚੁੱਕੀਆਂ ਜਿਹੜੀਆਂ ਰੂਹਾਂ ਨੇ, ਜਿਹੜੇ ਸਾਡੇ ਗੁਰੂ ਸਾਹਿਬਾਨ ਨੇ, ਪੀਰ ਫਕੀਰ ਨੇ, ਹਨਾ, ਦੇਵੀ ਦੇਵਤੇ ਆ, ਜਿਹੜੇ ਕਹਿ ਲਓ ਵੀ ਇਨਸਾਨ ਤੋਂ ਉੱਪਰ ਸੀ, ਜਿਹੜੇ ਪਰਮਾਤਮਾ ਦੇ ਜ਼ਿਆਦਾ ਨੇੜੇ ਸੀ ਜਾਂ ਉੱਥੇ ਤੱਕ ਪਹੁੰਚ ਗਏ ਜੋ ਉਹਨਾਂ ਦਾ ਅਸਲੀ ਮੰਜ਼ਿਲ ਸੀ, ਉਹਨਾਂ ਨੇ ਵੀ ਇਹ ਚੀਜ਼ ਕਹੀ ਆ ਕਿ ਪਰਮਾਤਮਾ ਨੂੰ ਆਪਾਂ ਪੂਰਨ ਤੌਰ ਤੇ ਜਾਣ ਨਹੀਂ ਸਕਦੇ। ਜਦੋਂ ਆਪਾਂ ਪਰਮਾਤਮਾ ਦੇ ਵਿੱਚ ਲੀਨ ਹੋ ਕੇ ਵੀ ਆਪਾਂ ਪਰਮਾਤਮਾ ਨੂੰ ਪੂਰਨ ਤੌਰ ਤੇ ਜਾਣ ਨਹੀਂ ਸਕਦੇ, ਕਿਉਂਕਿ ਉਹਦੀ ਖੇਡ, ਉਹਦੀ ਮਹਿਮਾ ਇੰਨੀ ਵੱਡੀ ਆ, ਤੇ ਫਿਰ ਅਸੀਂ ਖੋਜਬੀਨ ਕਰਕੇ ਪਰਮਾਤਮਾ ਨੂੰ ਕਿਵੇਂ ਪੂਰਾ ਜਾਣ ਸਕਦੇ ਹਾਂ? ਅਸੀਂ ਨਾ ਪੂਰਾ ਸਰੀਰ ਨੂੰ ਜਾਣਦੇ ਹਾਂ, ਨਾ ਪੂਰਾ ਧਰਤੀ ਨੂੰ ਜਾਣਦੇ ਹਾਂ, ਨਾ ਪੂਰਾ ਪਾਣੀ ਨੂੰ ਜਾਣਦੇ ਹਾਂ ਤੇ ਨਾ ਹੀ ਪੂਰਾ ਅਸਮਾਨ ਨੂੰ ਜਾਣਦੇ ਹਾਂ ਤੇ ਨਾ ਹੀ ਕਦੇ ਜਾਣ ਸਕਾਂਗੇ, ਕਿਉਂਕਿ ਪਰਮਾਤਮਾ ਦੀ ਮਹਿਮਾ ਇੰਨੀ ਵੱਡੀ ਆ। ਤੇ ਆਹ ਜਿਹੜੀ ਪਿੱਛੇ ਵੀਡੀਓ ਤੁਸੀਂ ਦੇਖਦੇ ਹੋ, ਇਹ ਹੈਗੀ ਆ ਮਾਰਸ ਮੰਗਲ ਗ੍ਰਹਿ ਦੀ। ਸਾਡੇ ਤੋਂ 250 ਮੀਲ ਦੂਰ ਮੰਗਲ ਗ੍ਰਹਿ ਦੇ ਉੱਤੇ ਰਾਤ ਦਾ ਦ੍ਰਿਸ਼ ਇਸ ਤਰੀਕੇ ਦਾ ਹੁੰਦਾ। ਦੇਖੋ, ਉਹ ਵੀ ਇੱਕ ਗ੍ਰਹਿ ਆ, ਉੱਥੇ ਵੀ ਮਿੱਟੀ ਆ, ਉੱਥੇ ਵੀ ਧਰਤੀ ਆ, ਉੱਥੇ ਵੀ ਅਸਮਾਨ ਆ, ਹਨਾ। ਪਰ ਰੱਬ ਨੇ, ਹੋ ਸਕਦਾ ਇਸ ਥਾਂ ਦੇ ਉੱਤੇ ਵੀ ਜ਼ਿੰਦਗੀ ਹੋਵੇ, ਉਹ ਕਿਸੇ ਹੋਰ ਡਾਇਮੈਂਸ਼ਨ ਦੀ ਲਾਈਫ ਹੋਵੇ, ਉਹ ਆਪਾਂ ਨਾ ਦੇਖ ਸਕੀਏ ਉਹਨੂੰ, ਹੋ ਸਕਦਾ ਉਹ ਆਪਾਂ ਨੂੰ ਦੇਖ ਸਕਦੇ ਹੋਣ। ਸੋ ਇਸ ਕਰਕੇ ਬਹੁਤ ਕੁਛ ਐਸਾ ਜੋ ਸਾਡੀਆਂ ਅੱਖਾਂ ਤੋਂ ਪਰੇ ਆ, ਜੋ ਸਾਡੇ ਸਮਝ ਤੋਂ ਪਰੇ ਆ, ਜੋ ਸਾਡੀ ਸੁਣਨ ਤੋਂ ਪਰੇ ਆ, ਜੋ ਸਾਡੇ ਬੋਲਣ ਤੋਂ ਪਰੇ ਆ। ਸੋ ਪਰਮਾਤਮਾ, ਉਹਦੇ ਰੰਗਾਂ ਨੂੰ ਐਵੇਂ ਨਾ ਜਾਣੋ, ਉਹ ਬੜਾ ਮਹਾਨ ਆ, ਬਹੁਤ ਮਹਾਨ, ਸਾਡੀ ਸੋਚ ਤੋਂ ਕਿਤੇ ਵੱਡਾ। ਇਸ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਉਹ ਕਣ ਕਣ ਦੇ ਵਿੱਚ ਵਾਸ ਕਰਦਾ, ਉਹ ਇੱਕ ਵੀ ਆ ਤੇ ਉਹ ਅਨੇਕ ਵੀ ਆ। ਉਹ ਤੋਂ ਬਿਨਾਂ ਕਿਸੇ ਨੇ ਬਾਂਹ ਨਹੀਂ ਫੜਨੀ। ਸੋ ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ, ਵਾਹਿਗੁਰੂ ਦੇ ਉੱਤੇ ਭਰੋਸਾ ਰੱਖੋ, ਉਹਦਾ ਨਾਂ ਲਓ, ਜਿਉਂਦੇ ਵਸਦੇ ਰਹੋ। ਧੰਨਵਾਦ।